ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸੰਗਤ ਦੀ ਰੰਗਤ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਮਨੁੱਖ ਸਮਾਜਿਕ ਪ੍ਰਾਣੀ ਹੈ। ਉਹ ਇਕੱਲਾ ਨਹੀਂ ਰਹਿ ਸਕਦਾ। ਇਸ ਲਈ ਉਹ ਇੱਕ ਦੂਜੇ ਨਾਲ ਮਿਲਦਾ, ਉੱਠਦਾ, ਬੈਠਦਾ ਅਤੇ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਥ ਦਿੰਦਾ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹ ਕਿਹੋ ਜਿਹੇ ਮਨੁੱਖਾਂ ਨਾਲ ਸਾਂਝ ਰੱਖਦਾ ਹੈ। ਚੰਗੇ ਸੁਭਾਅ ਦੇ ਮਨੁੱਖਾਂ ਨਾਲ ਉੱਠਣਾ ਬੈਠਣਾ ਚੰਗੀ ਸੰਗਤ ਹੈ। ਇਹ ਗੱਲ ਇਹ ਸੱਚ ਹੈ ਕਿ ਸੰਗਤ ਆਪਣਾ ਅਸਰ ਜ਼ਰੂਰ ਦਿਖਾਉਂਦੀ ਹੈ। ਜਿਸ ਤਰ੍ਹਾਂ ਪਾਰਸ ਦੀ ਛੂਹੀ ਲੋਹੇ ਨੂੰ ਵੀ ਸੋਨਾ ਬਣਾ ਦਿੰਦੀ ਹੈ, ਤਾਂ ਠੀਕ ਉਸੇ ਤਰ੍ਹਾਂ ਹੀ ਚੰਗੀ ਸੰਗਤ ਦੇ ਅਸਰ ਨਾਲ ਮਨੁੱਖ ਮਹਾਨਤਾ ਦੇ ਉੱਚ ਆਸਣ 'ਤੇ ਵੀ ਬਿਰਾਜਮਾਨ ਹੋ ਜਾਂਦਾ ਹੈ। ਪਰ ਜੇਕਰ ਕੋਈ ਕਾਜਲ ਦੀ ਕੋਠੀ ਵਿੱਚ ਜਾਵੇਗਾ ਤੇ ਤਾਂ ਕਾਲਖ ਦਾ ਕੋਈ ਨਾ ਕੋਈ ਨਿਸ਼ਾਨ ਲੱਗਣਾ ਸੁਭਾਵਿਕ ਹੈ। ਇੱਥੇ ਕਹਿਣ ਤੋਂ ਭਾਵ ਹੈ ਕਿ ਜੇ ਚੰਗੀ ਸੰਗਤ ਮਨੁੱਖ ਨੂੰ ਮਹਾਨ ਬਣਾਉਂਦੀ ਹੈ ਤਾਂ ਬੁਰੀ ਸੰਗਤ ਉਸ ਨੂੰ ਰਾਖਸ਼ ਬਣਾ ਦਿੰਦੀ ਹੈ। ਅੰਗਰੇਜ਼ੀ ਵਿੱਚ ਇੱਕ ਕਥਨ ਹੈ ਕਿ ਕਿਸੇ ਮਨੁੱਖ ਨੂੰ ਜਾਣਨ ਲਈ ਉਸ ਦੀ ਸੰਗਤ ਨੂੰ ਜਾਣ ਲਵੋ। ਬੁਰੇ ਮਨੁੱਖਾਂ ਦਾ ਸਾਥ ਕਰਨ ਨਾਲ ਹਰ ਕਦਮ ਉੱਤੇ ਮਾਣ ਹਾਨੀ ਦਾ ਤਾਂ ਉਠਾਉਣੀ ਹੀ ਪੈਂਦੀ ਹੈ। ਲੁਹਾਰ ਲੋਹੇ ਦੇ ਨਾਲ ਪਵਿੱਤਰ ਅੱਗ ਨੂੰ ਹਥੌੜਿਆਂ ਨਾਲ ਪਿੱਟਦਾ ਹੈ। ਕੁਸੰਗਤ ਦਾ ਅਸਰ ਬੜਾ ਹੀ ਭਿਆਨਕ ਹੁੰਦਾ ਹੈ। ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਪਕੜਦਾ ਹੈ, ਜਦੋਂ ਕਿ ਚੰਗੀ ਸੰਗਤ ਆਤਮ ਸੰਸਕਾਰਾਂ ਦਾ ਮਹੱਤਵਪੂਰਨ ਸਥਾਨ ਹੈ ਜਾਂ ਸਾਧਨ ਹੈ। ਇਹ ਬੁੱਧੀ ਵਿੱਚ ਤੇਜ਼, ਬੋਲਾਂ ਵਿੱਚ ਸੱਚਾਈ, ਮਾਣ ਅਤੇ ਤਰੱਕੀ ਦਾ ਵਿਸਤਾਰ ਅਤੇ ਜਸ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਫੈਲਾਉਂਦੀ ਹੈ। ਕੱਚ ਵੀ ਸੋਨੇ ਦੇ ਗਹਿਣਿਆਂ ਵਿੱਚ ਜੜ ਕੇ ਮਣੀ ਦੀ ਸ਼ੋਭਾ ਪਾਉਂਦਾ ਹੈ। ਕਮਲ ਦੇ ਪੱਤਿਆਂ ਉੱਤੇ ਪਈਆਂ ਪਾਣੀ ਦੀਆਂ ਨਫ਼ਰਤ ਮੋਤੀਆਂ ਵਰਗੀਆਂ ਜਾਪਦੀਆਂ ਹਨ। ਚੰਗੀ ਸੰਗਤ ਮਨੁੱਖ ਨੂੰ ਅਗਿਆਨ ਤੋਂ ਅਗਿਆਨ ਤੋਂ ਗਿਆਨ ਵੱਲ, ਨਫ਼ਰਤ ਤੋਂ ਪਿਆਰ ਵੱਲ, ਈਰਖਾ ਤੋਂ ਸੁਹਿਰਦਤਾ ਵੱਲ ਅਤੇ ਅਵਿਦਿਆ ਤੋਂ ਵਿੱਦਿਆ ਵੱਲ ਲੈ ਜਾਂਦੀ ਹੈ। ਮਹਾਂਪੁਰਖਾਂ ਦਾ ਸਾਥ ਮਨੁੱਖ ਲਈ ਲਾਭਕਾਰੀ ਹੁੰਦਾ ਹੈ। ਇਤਿਹਾਸ ਵਿੱਚ ਸਾਨੂੰ ਕਈ ਉਦਾਹਰਣ ਮਿਲਦੇ ਹਨ, ਜਿਨ੍ਹਾਂ ਤੋਂ ਪਤਾ ਚੱਲਦਾ ਹੈ ਕਿ ਚੰਗੀ ਸੰਗਤ ਨਾਲ ਕਈ ਮਨੁੱਖਾਂ ਦਾ ਜੀਵਨ ਬਦਲ ਗਿਆ ਹੈ। ਕੁਸੰਗਤ ਕਾਰਨ ਚੰਗੇ ਮਨੁੱਖ ਕੁਰਾਹੇ ਪੈ ਗਏ ਹਨ। ਡਾਕੂ, ਰਤਨਾਕਰ, ਚੰਗੀ ਸੰਗਤ ਨਾਲ ਵਾਲਮੀਕੀ ਅਤੇ ਡਾਕੂ ਉਂਗਲੀਮਾਲ ਮਹਾਤਮਾ ਬੁੱਧ ਦੀ ਸੰਗਤ ਨਾਲ ਮਨੁੱਖਤਾ ਦੇ ਰਾਹ ਪੈ ਗਿਆ। ਇਸ ਦੇ ਉਲਟ ਕੁਸੰਗਤ ਕਾਰਨ ਮਹਾਨ ਤੋਂ ਮਹਾਨ ਮਨੁੱਖ ਵੀ ਪਤਨ ਦੀ ਖਾਈ ਵਿੱਚ ਡਿੱਗਦੇ ਵੇਖੇ ਗਏ ਹਨ। ਮੰਥਰਾ ਦੀ ਸੰਗਤ ਕਾਰਨ ਕੈਕਈ ਨੇ ਰਾਮ ਨੂੰ ਜੰਗਲ ਵਿੱਚ ਭੇਜਣ ਦਾ ਕਲੰਕ ਆਪਣੇ ਸਿਰ 'ਤੇ ਲੈ ਲਿਆ। ਇਸੇ ਤਰ੍ਹਾਂ ਹੀ ਮਹਾਭਾਰਤ ਦੇ ਇਤਿਹਾਸ ਵਿੱਚ ਦੁਰਯੋਧਨ ਅਤੇ ਦੁਸ਼ਾਸਨ ਦੀ ਕੁਸੰਗਤ ਕਾਰਨ ਹੀ ਯੋਧਾ ਕੁਰਾਹੇ ਪੈ ਗਏ। ਮਹਾਂਪੁਰਖਾਂ ਨੇ ਠੀਕ ਹੀ ਕਿਹਾ ਹੈ ਕਿ ਸੱਜਣ ਪੁਰਖਾਂ ਦੇ ਸਾਥ ਨਾਲ ਦੁਰਾਚਾਰੀ ਵੀ ਆਪਣੇ ਬੁਰੇ ਕੰਮ ਕਰਮਾਂ ਦਾ ਤਿਆਗ ਕਰ ਦਿੰਦਾ ਹੈ। ਵਿਦਿਆਰਥੀ ਜੀਵਨ ਵਿੱਚ ਸੰਗਤ ਦਾ ਅਤਿਅੰਤ ਮਹੱਤਵ ਹੈ। ਵਿਦਿਆਰਥੀ ਜੀਵਨ ਦੇ ਸਮੇਂ ਨੂੰ ਸੰਪੂਰਨ ਜੀਵਨ ਦਾ ਆਧਾਰ ਮੰਨਿਆ ਜਾਂਦਾ ਹੈ। ਇਸ ਸਮੇਂ ਵਿੱਚ ਜੋ ਵੀ ਚੰਗੇ ਜਾਂ ਬੁਰੇ ਸੰਸਕਾਰ ਬਣ ਜਾਂਦੇ ਹਨ, ਉਹ ਜੀਵਨ ਭਰ ਨਹੀਂ ਛੁੱਟਦੇ। ਇਸ ਲਈ ਵਿਦਿਆਰਥੀਆਂ ਨੂੰ ਆਪਣੀ ਸੰਗਤ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ। ਆਪਣੇ ਮਿੱਤਰ ਸਹੇਲੀ ਬਣਾਉਣ ਤੋਂ ਪਹਿਲਾਂ ਚੰਗੀ ਪਰ ਤਰ੍ਹਾਂ ਪਰਖ ਕਰ ਲੈਣੀ ਚਾਹੀਦੀ ਹੈ। ਬੁਰੇ ਦੋਸਤਾਂ ਸਹੇਲੀਆਂ ਨਾਲੋਂ ਚੰਗੇ ਸਿਆਣੇ ਵਿਰੋਧੀਆਂ ਦਾ ਵਿਰੋਧ ਸਹਿਣਾ ਵੀ ਵਧੇਰੇ ਠੀਕ ਹੈ। ਬੁਰੇ ਦੋਸਤ ਸਹੇਲੀ ਨਾਲੋਂ ਤਾਂ ਚੰਗਾ ਹੈ ਕਿ ਕੋਈ ਵੀ ਮਿੱਤਰ ਜਾਂ ਸਹੇਲੀ ਨਾ ਹੋਵੇ। ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਉਹ ਵੀ ਵੇਖਣ ਕਿ ਉਹਨਾਂ ਦੇ ਬੱਚੇ ਕਿਹੋ ਜਿਹੇ ਸਾਥੀਆਂ ਨਾਲ ਉੱਠਦੇ ਬੈਠਦੇ ਹਨ ਅਤੇ ਉਹ ਕਿਸੇ ਬੁਰੀ ਸੰਗਤ ਵਿੱਚ ਤਾਂ ਨਹੀਂ ਫਸ ਰਹੇ। ਤਾਂ ਬੱਚਿਓ, ਇਹ ਸੀ ਸੰਗਤ ਦੀ ਰੰਗਤ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।